ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ MSP ਤੇ ਬਿਆਨ ਆ ਗਿਆ ਕਿ ਕਿਸਾਨਾਂ ਨੇ ਜਿਹੜੀ ਕੱਲ੍ਹ ਮੀਟਿੰਗ ਕੀਤੀ ਹੈ, ਕੇਂਦਰ ਦੇ ਤਿੰਨ ਮੰਤਰੀ ਔਰ ਪੰਜਾਬ ਦੇ ਤਿੰਨ ਮੰਤਰੀ, Dallewal ਸਾਹਿਬ ਉੱਥੇ ਪਹੁੰਚੇ ਸੀ, ਪਰ ਉਸ ਕਿਸਾਨਾਂ ਦੀ ਮੀਟਿੰਗ ਦੇ ਵਿੱਚ ਕੀ ਹੋਇਆ, ਉਹ ਤਾਂ ਤੁਸੀਂ ਸੁਣ ਲਿਆ ਹੋਣਾ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆ ਜਾਣਾ, MSP ਨਾ ਮਿਲਣਾ ਇੱਕ ਕਿਸਾਨ ਦੇ ਪ੍ਰਤੀ ਬਹੁਤ ਵੱਡੀ ਗੱਲ ਹੈ, ਉਹਦੀ ਜ਼ਿੰਦਗੀ ਦੇ ਨਾਲ ਜੁੜਿਆ ਇੱਕ ਬਹੁਤ ਵੱਡਾ ਫੈਸਲਾ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹੋਂ ਸੁਣਾਉਣ ਜਾ ਰਿਹਾ BJP leader ਸਭ ਤੋਂ ਵੱਡੇ, ਯਾਨੀ ਨਰਿੰਦਰ ਮੋਦੀ। ਉਹਨਾਂ ਨੇ ਕੀ ਕਿਹਾ, ਅੱਜ ਕੀ ਕਿਹਾ ਔਰ ਉਦੋਂ ਕੀ ਕਿਹਾ ਜਦੋਂ ਸੱਤਾ ਦੇ ਵਿੱਚ ਨਹੀਂ ਸੀਗੇ, ਯਾਨੀ 2014 ਦੇ ਵਿੱਚ। ਪਹਿਲਾ ਬਿਆਨ ਮੈਂ ਸਟਾਰਟ ਕਰੂੰਗਾ ਕਿ 2014 ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਪ੍ਰਤੀ ਸਰਕਾਰ ਸੈਂਟਰ ਦੇ ਵਿੱਚ ਕਿਵੇਂ ਲੈ ਕੇ ਆਏ ਸੀ, ਉਹ ਵੀ ਜਰਾ ਸੁਣ ਲਓ, ਕਿਉਂਕਿ ਕਈ ਬੰਦਿਆਂ ਨੂੰ ਭੁਲੇਖਾ ਰਹਿੰਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਪਰ ਇਸ ਧੱਕੇ ਦੀ ਜਿਹੜੀ ਪਹਿਲੀ ਝਲਕ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਨਰਿੰਦਰ ਮੋਦੀ 2014 ਦੇ ਵਿੱਚ ਆਉਣ ਤੋਂ ਪਹਿਲਾਂ, ਯਾਨੀ ਸੱਤਾ ਦੇ ਵਿੱਚ ਨਹੀਂ ਆਏ ਸੀ, ਉਦੋਂ ਉਹਨਾਂ ਨੇ ਕੀ ਕਿਹਾ ਸੀ, ਸੁਣੋ।
मिनिमम सपोर्ट प्राइस हर किसान के लिए वो सरदर्द बना हुआ है और सरकार के लिए वो मनमनसूबी करने का एक बहुत बड़ा तरीका बन गया।
ਕਿ ਇੱਕ ਰਾਜ ਦੇ ਵਿੱਚ ਮਿਨੀਮਮ ਪ੍ਰਾਈਸ ਕੀ ਰਹਿਣਾ ਹੈ, ਤਾਂ ਇੱਕ ਰਾਜ ਦੇ ਵਿੱਚ ਅਲੱਗ ਰਹਿਣਾ, ਦੂਸਰੇ ਰਾਜ ਦੇ ਵਿੱਚ ਅਲੱਗ ਰਹਿਣਾ ਔਰ ਤੀਸਰੇ ਦੇ ਵਿੱਚ ਅਲੱਗ ਰਹਿਣਾ, ਲੇਕਿਨ ਪੂਰੇ ਦੇਸ਼ ਭਰ ਦੇ ਵਿੱਚ ਖਰੀਦਣ ਵਾਲੀ ਸਿਰਫ BJP। ਹੁਣ ਦੂਸਰਾ ਬਿਆਨ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਪ੍ਰਧਾਨ ਮੰਤਰੀ ਦੇਸ਼ ਦੇ ਕੀ ਬੋਲ ਰਹੇ ਨੇ, ਸੁਣੋ।
लेकिन किसान को सही दाम नहीं मिलते। क्यों? दाम तय करने की नीति निर्धारित है। और इसलिए भाइयों बहनों, हमने हमारे घोषणा पत्र में कहा है कि हम मिनिमम सपोर्ट प्राइस, उसके लिए एक नियम तय होंगे, उसके पैरामीटर तय होंगे, उसके आधार पर तय होगा।
ਤਾਂ ਇਹ ਸੀ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸਪੀਚ 2014 ਦੇ ਵਿੱਚ, ਯਾਨੀ ਉਦੋਂ ਇਹ ਪ੍ਰਧਾਨ ਮੰਤਰੀ ਨਹੀਂ ਬਣੇ ਸੀ। ਪਰ ਹੁਣ ਕਿਸਾਨਾਂ ਨੂੰ ਇੱਕ ਜੂਝਣਾ ਪੈ ਰਿਹਾ। ਕਿਸਾਨਾਂ ਦੀ ਮੀਟਿੰਗ ਲਗਾਤਾਰ ਕਿਉਂ ਹੋ ਰਹੀ ਹੈ, ਇਹ ਵੀ ਤੁਹਾਨੂੰ ਮੈਂ ਅੱਗੇ ਦੱਸੂੰਗਾ। ਕਿਸਾਨਾਂ ਨੂੰ ਮੈਂ ਪਹਿਲੀ ਵੀਡੀਓ ਦੇ ਵਿੱਚ ਹੀ ਕਹਿ ਦਿੱਤਾ ਸੀ, ਜਦੋਂ ਪਹਿਲੀ ਮੀਟਿੰਗ Dallewal ਸਾਹਿਬ ਦੇ ਨਾਲ ਹੁੰਦੀ ਹੈ, ਵੈਸੇ ਤਾਂ ਬਹੁਤ ਸਮਾਂ ਹੋ ਗਿਆ, ਕਿਸਾਨੀ ਜੂਝ ਰਹੀ ਹੈ ਖਨੌਰੀ ਬਾਰਡਰ ਤੇ, ਔਰ ਹੁਣ Dallewal ਸਾਹਿਬ ਔਰ ਚਾਹੇ ਕੋਈ ਹੋਰ ਪ੍ਰਦਰਸ਼ਨਕਾਰੀ ਜਿੰਨਾ ਮਰਜ਼ੀ ਵੀ ਜ਼ੋਰ ਲਾ ਲਵੇ ਕਿ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਸੈਂਟਰ ਗਵਰਨਮੈਂਟ ਨਹੀਂ ਹੈਗੀ। ਮੈਂ ਵੀ ਚਾਹੁੰਦਾ ਕਿ ਕਿਸਾਨਾਂ ਨੂੰ MSP ਤੇ ਰੇਟ ਮਿਲਣ, ਉਹਨਾਂ ਦਾ ਮਿਨੀਮਮ ਪ੍ਰਾਈਸ, ਯਾਨੀ ਜਿੰਨਾ ਕੁ ਉਹਨਾਂ ਦਾ ਚਾਹੀਦਾ ਗਾ ਸਹੀ ਮੈਕਸੀਮਮ, ਯਾਨੀ 200 ਰੁਪਏ ਦਾ ਜਿਹੜਾ ਇਹਨਾਂ ਨੇ ਪੈਕਟ ਇਹਨਾਂ ਦਾ ਵਿਕਦਾ ਇੱਕ 100 ਗ੍ਰਾਮ ਦਾ, ਤਾਂ ਉਹ ਕਿਸਾਨ ਨੂੰ ਉਹਦੇ 21 ਰੁਪਏ ਹੀ ਰਹਿ ਜਾਂਦੇ ਨੇ, ਉਹ ਵੀ ਦੇਣ ਨੂੰ ਤਿਆਰ ਨਹੀਂ ਸਰਕਾਰ। ਪਰ ਜਿਹੜਾ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਹੈ, ਉਹ ਤੁਹਾਨੂੰ ਮੈਂ ਸਾਰਾ ਕਲੀਅਰ ਕਰਨਾ ਹੈ।
ਕਿ ਪੂਰੀ MSP ਤੇ ਗੱਲਬਾਤ ਹੋਣ ਦੀ ਜਿਹੜੀ ਕਿ ਸੰਭਾਵਨਾ ਬਣੀ ਹੋਈ ਹੈ ਕਿ ਸਾਨੂੰ MSP ਮਿਲ ਜਾਣੀ ਹੈ, ਪੂਰਾ ਪੇਚ ਅੜਿਆ ਹੋਇਆ ਸਿਰਫ ਇੱਕ MSP ਤੇ। ਪਰ ਮੈਂ ਇਹ ਗੱਲ ਤੈਅ ਕਰਦਾ, MSP ਸਰਕਾਰ ਨਹੀਂ ਦੇਊਗੀ। ਕਿਉਂ? ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਮੁੱਕਰ ਚੁੱਕੇ ਨੇ। ਦਰਅਸਲ BJP Punjab ਦੇ ਖਿਲਾਫ ਹੈ, ਕਿਉਂਕਿ ਤੁਹਾਨੂੰ ਇਸੇ ਕਰਕੇ ਬਾਰ-ਬਾਰ ਸੱਦਿਆ ਜਾਂਦਾ ਕਿ ਅਗਲੇ ਦੌਰ ਦੀ ਮੀਟਿੰਗ ਰੱਖ ਲਓ ਜਾਂ ਫਿਰ ਹੋਰ ਦੌਰ ਦੀ ਮੀਟਿੰਗ ਰੱਖ ਲਓ। ਉਸ ਤੋਂ ਬਾਅਦ ਕਿਸਾਨਾਂ ਦੇ ਨਾਲ ਲਗਾਤਾਰ ਵਖਰੇਵੇਂ ਰੱਖੇ ਜਾਂਦੇ ਨੇ। ਕਿਸਾਨ ਹਰ ਪਲ, ਕੋਈ ਵੀ ਸਟੇਟ ਹੈ, ਚਾਹੇ ਉਹ ਮਰ ਰਿਹਾ, ਉਹਨੂੰ ਕੋਈ ਵੀ ਦਾਮ ਨਹੀਂ ਮਿਲਦਾ, ਨਾ ਕੋਈ ਰੇਟ ਮਿਲਦਾ। ਤਾਂ BJP ਨੇ ਜਿਹੜਾ ਹੁਣ ਰੂਪ ਧਾਰਿਆ, ਉਹ ਦਰਅਸਲ ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਹੀ ਆਪਣਾ ਰੂਪ ਚੇਂਜ ਕਰ ਲਿਆ। ਤਾਂ BJP ਚਾਹੁੰਦੀ ਹੈ ਕਿ ਕਿਸਾਨ ਹਰ ਪਲ ਮਰਦਾ ਰਵੇ। ਤਾਂ ਸਾਡੇ ਵਾਲੇ ਕਿਸਾਨਾਂ ਨੂੰ ਮੈਂ ਕਿਹਾ ਸੀ ਕਿ ਭਾਈ ਜਿੰਨਾ ਮਰਜ਼ੀ ਜ਼ੋਰ ਲਾ ਲਓ, ਪਰ ਇਹ ਜਿਹੜੀ ਨਰਿੰਦਰ ਮੋਦੀ ਸਰਕਾਰ ਹੈ, ਕਦੇ ਵੀ ਤੁਹਾਡੇ ਹੱਕ ਦੇ ਵਿੱਚ ਨਹੀਂ ਖੜੂਗੀ। ਕਿਉਂ? ਕਿਉਂਕਿ ਨਰਿੰਦਰ ਮੋਦੀ ਦਰਅਸਲ ਪੰਜਾਬ ਦੇ ਨਾਲ ਉਹਦੀ ਲੱਗਦੀ ਹੈ। ਪੰਜਾਬ ਦੀ ਗਵਰਨਮੈਂਟ ਇੱਕ ਪਾਸੇ ਨਿਖਿੱਧੀ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਕੋਈ ਵੀ ਸਰਕਾਰ ਨਹੀਂ ਖੜੀ, ਕਿਉਂਕਿ ਕਿਸਾਨ ਪੰਜਾਬ ਦੇ ਵਿੱਚ ਵੀ ਮਰ ਰਿਹਾ, ਦਿੱਲੀ ਦੇ ਵਿੱਚ ਵੀ ਮਰ ਰਿਹਾ, ਬਿਹਾਰ ਦੇ ਵਿੱਚ ਵੀ ਮਰ ਰਿਹਾ। ਦੇਸ਼ ਨੂੰ ਲੀਡ ਕਰਨ ਵਾਲਾ ਕਿਸਾਨ ਅੱਜ ਮਰ ਰਿਹਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਰਕਾਰ ਨੂੰ ਘਾਟਾ ਪੈਣ ਜਾ ਰਿਹਾ, ਕਿਉਂਕਿ ਜਿੰਨੀ ਵੀ ਹਿੰਦੁਸਤਾਨ ਪੱਧਰ ਦੇ ਉੱਤੇ ਕਿਸਾਨੀ ਹੈ, ਉਹ ਇਹਨਾਂ ਦੇ ਹੱਕ ਦੇ ਵਿੱਚ ਕਦੇ ਨਹੀਂ ਖੜੂਗੀ। ਮੈਂ ਇਹੀ ਗੱਲ ਕਹਿਣਾ ਹੁੰਦਾ ਕਿ ਜੇਕਰ ਤੁਸੀਂ ਆਪਣੀ ਅੜੀ ਤੇ ਅੜੋ ਕਿ ਅਸੀਂ ਇਹਨਾਂ ਨੂੰ ਵੋਟ ਨਹੀਂ ਪਾਉਣੀ, ਸਭ ਤੋਂ ਵੱਡੀ ਵੋਟ ਤੇ ਚੋਟ ਹੁੰਦੀ ਹੈ। ਜਦੋਂ ਵੋਟ ਤੇ ਚੋਟ ਹੁੰਦੀ ਹੈ ਤਾਂ ਉਦੋਂ ਹੀ ਕੁਛ ਨਾ ਕੁਛ ਤੁਹਾਡਾ ਜਿਹੜਾ ਕਿ ਬਦਲਾਅ ਆਉਣਾ, ਉਸੇ ਵਕਤ ਹੀ ਇਹ ਕਾਨੂੰਨ ਅੱਗੇ ਰੱਖੇ ਜਾਣ। ਔਰ ਜਿਹੜਾ ਪ੍ਰਦਰਸ਼ਨ ਹੈ, ਉਹ ਇਹਨਾਂ ਨੂੰ ਪਤਾ ਵੀ ਤੁਸੀਂ ਇਹਨਾਂ ਦੇ ਚਲਾਏ ਹੋਏ ਰਾਹ ਤੇ ਚੱਲ ਰਹੇ ਹੋ। ਕਿਉਂ? ਯਾਨੀ ਕਿ Dallewal ਸਾਹਿਬ ਨੇ ਇੱਕ ਪਾਸੇ ਮਰਨ ਵਰਤ ਰੱਖਿਆ, ਦੂਸਰੇ ਪਾਸੇ MSP ਦੀ ਮੰਗ ਰੱਖੀ ਹੈ। ਤਾਂ ਹੁਣ ਇੱਕ ਪਾਸੇ ਤੁਸੀਂ ਖੂੰਜੇ ਲੱਗੇ ਬੈਠੇ ਹੋ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਤੁਸੀਂ ਇੱਥੇ ਬੈਠੇ ਹੋ, ਕਿਉਂਕਿ ਸਰਕਾਰ ਦੇ ਕੋਈ ਅੜਚਣ ਨਹੀਂ ਆ ਰਹੀ, ਸਰਕਾਰ ਦੇ ਰਸਤੇ ਤੇ ਨਹੀਂ ਹੈਗੇ ਤੁਸੀਂ। ਪਰ ਦਰਅਸਲ ਉਹਨਾਂ ਦਾ ਜਿਹੜਾ ਚਲਾਇਆ ਪਲਾਨ ਹੈ, ਉਹਦੇ ਤਹਿਤ ਤੁਸੀਂ ਮਰਨ ਵਰਤ ਵੀ ਰੱਖਿਆ ਔਰ ਤੁਸੀਂ ਉਹਨਾਂ ਦੇ ਰਾਹ ਤੇ ਵੀ ਚੱਲੇ ਹੋ। ਇਸੇ ਕਰਕੇ ਸਰਕਾਰ ਤੁਹਾਡੇ ਨਾਲ ਵਖਰੇਵੇਂ ਕਰਦੀ ਹੈ ਔਰ ਲਗਾਤਾਰ ਪੰਜਾਬ ਹੀ ਨਹੀਂ ਇਕੱਲਾ, ਬਲਕਿ ਹੋਰ ਵੀ ਸੂਬਿਆਂ ਦੇ ਕਿਸਾਨਾਂ ਦੇ ਨਾਲ ਲਗਾਤਾਰ ਯਾਨੀ ਵਖਰੇਵੇਂ ਰੱਖੂਗੀ। ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਤੁਸੀਂ ਵੋਟ ਤੇ ਚੋਟ ਕਰਦੇ ਹੋ ਤਾਂ ਇਸ ਦਾ ਤੁਸੀਂ ਨਾਅਰਾ ਲੈ ਕੇ ਚੱਲਦੇ ਹੋ, ਇਹਨਾਂ ਦੇ ਨਾਲ ਬਗਾਵਤ ਕਰੋਗੇ ਜਾਂ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰੋਗੇ, ਤਾਂ ਫੇਰ ਕਿਤੇ ਜਾ ਕੇ ਤੁਹਾਡਾ ਜਿਹੜਾ MSP ਦਾ ਹੱਲ ਹੋਣਾ ਹੈ, ਤੇ ਨਹੀਂ ਕਿਸਾਨੀ ਦੇ ਪ੍ਰਤੀ ਸਰਕਾਰ ਕੋਈ ਵੀ ਫੈਸਲਾ ਨਹੀਂ ਲੈ ਸਕਦੀ। ਮੈਂ ਹੁਣ ਵੀ ਕਹਿਣਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਈ ਦੌਰ ਦੀ ਮੀਟਿੰਗ ਕਰ ਲਿਓ, ਫਿਰ ਵੀ ਇਹਨਾਂ ਨੇ MSP ਨਹੀਂ ਦੇਣੀ, ਕਿਉਂਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ MSP ਦੇਵਾਂਗੇ, ਕਿਸਾਨਾਂ ਨੂੰ ਜ਼ਰੂਰੀ ਹੈ, ਮਿਨੀਮਮ ਪ੍ਰਾਈਸ ਮਿਲਣਾ ਜ਼ਰੂਰੀ ਹੈ, ਪਰ ਕਿੱਥੇ ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਭੁੱਲ ਜਾਂਦੇ ਨੇ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਨੇ। ਤਾਂ ਹੁਣ ਇਹ ਤੁਹਾਡੇ ਸਾਹਮਣੇ ਆ। ਜਿੰਨੇ ਵੀ ਤੁਸੀਂ ਕਿਸਾਨੀ ਪ੍ਰਤੀ ਜਾਂ ਫਿਰ ਹੋਰ ਸੱਚ ਦੇ ਪ੍ਰਤੀ ਜਿੰਨੇ ਵੀ ਤੁਸੀਂ ਭੈਣ ਭਰਾ ਹੁਣ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।